ਹਾਂ ਜੀ ਵੀਰ ਜੀ ਆਪਣਾ।
ਮੇਰਾ ਨਾਮ ਗੁਰਚਰਨਪ੍ਰੀਤ ਸਿੰਘ ਹੈ ਜੀ।
ਕੀ ਕਹਿਣਾ ਚਾਹੋਗੇ ਆ ਬੰਨ ਦੇ ਬਾਰੇ?
ਕਹਿਣਾ ਕੀ ਹੈ ਜੀ, ਬਹੁਤ ਜ਼ਿਆਦਾ ਨਾ ਗੰਭੀਰ ਹੋਇਆ ਪਿਆ ਮਸਲਾ, ਪਾਣੀ ਵਧ ਰਿਹਾ ਵਾ, ਢਾਹ ਲੱਗੀ ਹੋਈ ਹੈ ਬੰਨ ਨੂੰ। ਸਾਡੇ ਵੀਹ ਜਾਂ ਵੀਹ ਨੇ ਘੱਟੋ ਘੱਟ ਦਸ ਪੰਦਰਾਂ ਵੀਹ ਫੁੱਟ ਦੇ ਲਾਗੇ ਬੰਨ ਆ ਨਾ ਜਿਹੜਾ, ਉਹ ਢਾਹ ਕੇ ਲੈ ਗਿਆ ਵਾ ਦਰਿਆ। ਹੁਣ ਜਿਹੜੀ ਸੜਕ ਆ, ਜਿਹੜੀ ਸੜਕ ਦੀ ਕਿਨਾਰੀ ਆ, ਉਹਨੂੰ ਆ ਕੇ ਲੱਗਾ। ਜੇ ਕਿਤੇ ਕੋਈ ਬਾਈ ਚਾਂਸ ਕੋਈ ਇਹ ਬੰਨ ਟੁੱਟ ਜਾਂਦਾ ਵਾ ਤਾਂ ਬਹੁਤ ਜ਼ਿਆਦਾ ਨੁਕਸਾਨ ਹੋਇਆ। ਸਾਡੀ ਤਾਂ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਇੱਥੇ ਆਉਣ। ਇੱਥੇ ਅਜੇ ਤੱਕ ਕੋਈ ਅਧਿਕਾਰੀ ਨਹੀਂ ਆਇਆ, ਸਾਡੇ ਕੋਲ ਕੋਈ ਤੋੜਾ ਨਹੀਂ ਗਾ, ਕੋਈ ਰੱਸੀ ਨਹੀਂ ਗਾ, ਕੋਈ ਜਾਲ ਨਹੀਂ ਗਾ। ਸਾਨੂੰ ਕੁਛ ਨਾ ਕੁਛ ਦਿੱਤਾ ਜਾਵੇ ਤਾਂ ਕਰਕੇ ਜਿੰਨੀ ਆ ਸੰਗਤ ਲੱਗੀ ਆ, ਕਮ ਸੇ ਕਮ ਇਹ ਕੁਛ ਨਾ ਕੁਛ ਕਰ ਤਾਂ ਸਕਣ। ਹੁਣ ਤੇ ਖਲੋ ਕੇ ਅਸੀਂ ਬੰਨ ਵੇਖ ਰਹੇ ਆ ਵੀ ਕਿਵੇਂ ਟੁੱਟ ਰਿਹਾ, ਸਾਡੇ ਕੋਲ ਕਰਨ ਨੂੰ ਕੁਛ ਨਹੀਂ ਹੈਗਾ ਹੁਣ ਇੱਥੇ।
ਕੋਈ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਪਹੁੰਚਿਆ ਤੁਹਾਨੂੰ?
ਨਹੀਂ, ਅਜੇ ਨਹੀਂ ਆਇਆ। ਹੁਣ ਫੋਨ ਆ ਰਿਹਾ ਵੀ ਉਹ ਆ ਰਹੇ ਆ, ਅਜੇ ਤੱਕ ਕੋਈ ਪਹੁੰਚਿਆ ਨਹੀਂ। ਹੁਣ ਆ ਜਾਣ ਤਾਂ ਕੋਈ ਕਹਿ ਨਹੀਂ ਸਕਦੇ।
ਮੇਰਾ ਨਾਮ ਜਸਬੀਰ ਸਿੰਘ, ਪੰਜਾਬ ਪ੍ਰਧਾਨ ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਪੰਜਾਬ।
ਕਿਹੜੀ ਜਗ੍ਹਾ ਤੇ ਆਏ ਆ?
ਅੱਜ ਅਸੀਂ ਸਭਰਾ ਦੇ ਧੁੱਸੀ ਬੰਨ੍ਹ ਤੇ ਖੜਾ, ਜਿੱਥੇ ਸ਼ਿੰਗਾਰ ਸਿੰਘ ਡੱਲੇਕੇ ਦੇ ਮੱਥੇ, ਜਿੱਥੇ ਬੰਨ ਨੂੰ ਢਾਹ ਲੱਗ ਚੁੱਕੀ ਆ ਅਹ ਬਹੁਤ ਜ਼ਿਆਦੀ।
ਸ਼ਿੰਗਾਰ ਸਿੰਘ ਡੱਲੇ ਕੇ ਮੱਥੇ।
ਦੇਖੋ, ਕੁਝ ਪਲ ਹੋਰ ਰਹਿ ਜਾਂਦਾ ਤੇ ਇੱਥੋਂ ਜਿਹੜਾ ਬੰਨ ਟੁੱਟ ਜਾਂਦਾ, ਦਰਜਨਾਂ ਪਿੰਡ ਜਿਹੜੇ ਪਾਣੀ ਦੀ ਲਪੇਟ ਵਿੱਚ ਆ ਜਾਣੇ ਸੀ। ਮੈਂ ਉੱਥੇ ਧੰਨਵਾਦ ਕਰਦਾ ਪੂਰੀ ਸੰਗਤ ਦਾ ਔਰ ਬਾਬਾ ਸੁੱਖਾ ਸਿੰਘ ਜੀ, ਜਿਨ੍ਹਾਂ ਦੀ ਉਹਨਾਂ ਦੀ ਪੂਰੀ ਟੀਮ ਇੱਥੇ ਪਹੁੰਚੀ ਆ ਔਰ ਉਹਨਾਂ ਦੇ ਸਹਿਯੋਗ ਦੇ ਨਾਲ ਜਿਹੜਾ ਬੰਨ ਬੰਨਿਆ ਜਾ ਰਿਹਾ। ਇਹਨਾਂ ਸਰਕਾਰਾਂ ਕੋਲੋਂ ਕੋਈ ਸਾਨੂੰ ਆਸ ਨਹੀਂ ਗੀ। ਅਸੀਂ ਤੇ ਹੜ੍ਹ ਪੀੜਤਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਪਹਿਲਾਂ ਤੁਸੀਂ ਆਪਣਾ ਆਪ ਬਚਾਓ, ਫਸਲਾਂ ਬਚਾਓ। ਕਈ ਦਿਨਾਂ ਤੋਂ ਜਥੇਬੰਦੀ ਵੱਲੋਂ ਉਪਰਾਲੇ ਕੀਤੇ ਜਾ ਰਹੇ ਵੀ ਅਸੀਂ ਨਾਲ ਦੀ ਨਾਲ ਪਾਣੀ ਇੱਥੋਂ ਹਰੀਕੇ ਹੈਡ ਤੋਂ ਛਡਵਾ ਕੇ ਨਾਲ ਦੀ ਨਾਲ ਹੁਸੈਨੀਵਾਲ ਤੋਂ ਛਡਵਾ ਸਕੀਏ, ਤਾਂ ਜੋ ਸਾਡੇ ਕਿਸਾਨਾਂ ਦੀਆਂ ਫਸਲਾਂ ਬਚ ਸਕਣ। ਪਰ ਇਹ ਮਹਿਕਮੇ ਦੀ ਨਾਕਾਮੀ ਦੇ ਕਾਰਨ ਜਿਹੜੇ ਹੜ੍ਹ ਆਏ ਨੇ, ਇਹ ਕਿਉਂਕਿ ਪ੍ਰਬੰਧ ਮਾੜੇ ਨੇ।
ਮੇਰਾ ਨਾਮ ਜੀ ਸੋਹਣ ਸਿੰਘ, ਬਲਾਕ ਪ੍ਰਧਾਨ ਏਕਤਾ ਕਲਾ ਜਥੇਬੰਦੀ। ਇਹਦੇ ਜੀ ਤੁਸੀਂ ਮੀਡੀਆ ਵਾਲਿਆਂ ਦਾ ਤੁਹਾਡਾ ਧੰਨਵਾਦ ਆ, ਤੁਸੀਂ ਵੇਖ ਹੀ ਲਿਆ, ਤੁਸੀਂ ਕੱਲ ਵੀ ਵੀਡੀਓ ਪਾਈਆਂ ਸੀ, ਅੱਜ ਵੀ ਤੁਸੀਂ ਤੇ ਜਿੰਨੇ ਕੁ ਜੋਗੇ ਸਾਡੇ ਨਾਲ ਸਾਥ ਦਿੰਦੇ ਜੀ। ਪਰ ਆ ਵੇਖ ਲਓ ਵੀ ਜੇ ਆਪ ਕਿਸਾਨ ਨਾ ਹਿੰਮਤ ਕਰਨ ਤੇ ਹੁਣ ਨੂੰ ਸਭਰਾ ਦੇ ਨਾਲ ਪਾਣੀ ਵਗਣ ਡਿਆ ਹੋਣਾ ਹੈ, ਸਾਰਾ ਕੁਝ ਰੁੜਿਆ ਹੋਣਾ ਸੀ। ਪਰ ਜਿਹੜਾ ਮਹਿਕਮਾ ਵਾ ਇਹਦੇ ਤੇ ਜੇ ਆ ਗਿਆ ਖਲੋਤਾ ਰਹੂਗਾ ਤੇ ਉਹਦਾ ਕੋਈ ਫਾਇਦਾ ਨਹੀਂਗਾ। ਅਸੀਂ ਤਾਂ ਜਿਹੜੀ ਉੱਤੇ ਸੜਕ ਆ ਇਹ ਵੀ ਪੁੱਟੀ ਜਾਂਦੇ ਆ ਵੀ ਜੇ ਨਹੀਂ ਲੰਘ ਨੂੰ ਕਿਹਨੂੰ ਅੱਗ ਬੰਨਣਾ, ਉਹ ਵੀ ਪੁੱਟੀ ਜਾ ਰਿਹਾ, ਸਾਨੂੰ ਨਹੀਂ ਪਤਾ ਕੀ ਬਣ ਰਿਹਾ। ਤੇ ਬਾਕੀ ਜਥੇਬੰਦੀਆਂ ਦਾ ਧੰਨਵਾਦ, ਬਾਬੇ ਜੀ ਉਹਨਾਂ ਦਾ ਧੰਨਵਾਦ, ਤੇ ਖਾਸ ਕਰਕੇ ਹੜ੍ਹ ਪੀੜਤ ਜਥੇਬੰਦੀ ਜਿਹੜੀ ਸਾਡੇ ਜ- ਜ- ਜਸਬੀਰ ਸਿੰਘ ਜੀ ਆਹਲੂਵਾਲੀਆ, ਜਿਹੜੇ ਸ- ਪੰਜਾਬ ਲੈਵਲ ਤੇ ਸੇਵਾ ਕਰਦੇ ਹੜ੍ਹ ਪੀੜਤਾਂ ਦੀ, ਇਹਨਾਂ ਦੇ ਨਾਲ ਜਿਹੜਾ ਉਹ ਸਹਿਯੋਗ ਸਾਰੀਆਂ ਜਥੇਬੰਦੀਆਂ ਨੂੰ ਦੇਣਾ ਚਾਹੀਦਾ ਆ। ਜਿਸ ਤਰ੍ਹਾਂ ਦਰਿਆ ਵਗਣ ਡਿਆ, ਜਿਹਦੇ ਜੀ ਰੁੜ ਗਏ, ਜਿਹਦਾ ਮਾਲ ਡੰਗਰ ਰੁੜ ਗਿਆ, ਉਹ ਕਿੱਧਰ ਨੂੰ ਜਾਊਗਾ? ਪਹਿਲਾਂ ਸਾਨੂੰ ਜ਼ਿਆਦਾ ਜ਼ਰੂਰੀ ਆ ਸਾਡੇ ਪਰਿਵਾਰ ਬਚਾਉਣੇ, ਸਾਡੀਆਂ ਨਸਲਾਂ ਫਸਲਾਂ ਬਚਣਗੀਆਂ ਤੇ ਅਸੀਂ ਭੁੱਖ ਖਾਵਾਂਗੇ, ਅਸੀਂ ਕਿੱਥੋਂ ਖਾਵਾਂਗੇ? ਤੇ ਸਰਕਾਰ ਨੂੰ ਕੋਈ ਪੱਕੇ ਤੌਰ ਤੇ ਇਹਦਾ ਹੱਲ ਕਰਨਾ ਚਾਹੀਦਾ। ਆਏ ਦਿਨ ਮਰਨਾ ਸੀ ਤੇ ਮੁੜ ਕੇ ਇੱਥੇ ਸਾਡੇ ਕੋਲ ਗੇੜੇ ਮਾਰਨ ਦਾ ਕੀ ਫਾਇਦਾ ਜਿਹਦਾ ਕੋਈ ਪੱਕਾ ਹੱਲ ਨਹੀਂ ਕਰਨਾ। ਅਸੀਂ ਆਨੇ ਵੀ ਇਹਦਾ ਪੱਕਾ ਹੱਲ ਕੀਤਾ ਜਾਵੇ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਕੀ ਨਾਂ ਕੀ ਭਾਈ ਤੁਹਾਡਾ?
ਕੁਲਦੀਪ ਸਿੰਘ ਨੰਬਰਦਾਰ, ਪਿੰਡ ਘੁੱਲੇ ਵਾਲਾ।
ਅਹ ਕੀ ਗੱਲ ਠੀਕ ਹੈ, ਕੀ ਗੱਲ ਹੋਈ?
ਸਭਰਾ। ਤੇ ਅਸੀਂ ਕਹਿੰਦੇ ਸਭਰਾ ਦੇ ਰਕਬੇ ਦੇ ਵਿੱਚ ਬੰਨ ਟੁੱਟ ਚੱਲਿਆ, ਬਿਲਕੁਲ ਪੈਰਾਂ ਥੱਲੇ ਆ ਗਿਆ। ਕੋਈ ਪ੍ਰਸ਼ਾਸਨ ਨਹੀਂ ਆਉਂਦਾ। ਕੱਲ ਨਾਇਬ ਤਹਿਸੀਲਦਾਰ ਵੀ ਹੋ ਗਿਆ, ਐਸਡੀਓ ਵੀ ਹੋ ਗਿਆ, ਚੱਕਰ ਮਾਰ ਕੇ ਮੁੜ ਜਾਂਦੇ। ਇੱਥੇ ਕੋਈ ਨਾ ਬੋਰੀ ਬੋਰੀ ਹੋਵੇ ਅਸੀਂ ਲਾਈਏ, ਜਨਤਾ ਬਹੁਤ ਜ਼ਿਆਦੀ ਹੈ ਲਾਉਣ ਵਾਲੀ, ਕੋਈ ਸੰਦ ਨਹੀਂ ਮਿਲ ਰਿਹਾ ਸਾਨੂੰ।
ਅੱਛਾ ਜੀ। ਕਿੰਨਾ ਕੁ ਖਤਰਾ ਜਿਹੜਾ?
ਖਤਰਾ ਤੇ ਬਹੁਤ ਜ਼ਿਆਦਾ ਬੜਾ, ਇਲਾਕੇ ਨੂੰ ਖਤਰਾ ਹੈ। ਖਤਰਾ ਸਾਰਾ ਇਲਾਕਾ ਡੁੱਬ ਜਾਣਾ। ਡੂਮੀ ਵਾਲੀ ਤੀ ਗਰਾਈ ਕਹਿੰਦੀ ਕਿ ਦੋ ਲੋ ਇਲਾਕਾ।
ਕੀ ਮੰਗ ਕਰੋਗੇ ਨਾ?
ਮੰਗ ਕਰਦੇ ਹਾਂ ਵੀ ਪ੍ਰਸ਼ਾਸਨ ਦਵਾ ਦਵਾ ਆਵੇ, ਸਾਨੂੰ ਕੋਈ ਨਾ ਮਦਦ ਦੇਵੇ, ਤੋੜੇ ਦੇਵੇ, ਸਾਨੂੰ ਕੋਈ ਨਾ ਕੋਈ ਸੰਦ ਦੇਵੇ, ਅਸੀਂ ਇਹਦੇ ਗਾੜੀ ਸੁੱਟਣ ਦੀ ਕੋਸ਼ਿਸ਼ ਕਰੀਏ ਅਸੀਂ।
ਤਾਂ ਕੀ ਕਹਿਣਾ ਚਾਹੋਗੇ ਆੜਾ?
ਕਹਿਣਾ ਕੋਈ ਨਹੀਂ ਜੀ, ਅੱਜ ਤੋਂ ਤੀਜਾ ਚੌਥਾ ਦਿਨ ਹੋ ਗਿਆ ਜੀ। ਅੱਜ ਪ੍ਰਸ਼ਾਸਨ ਨੂੰ ਵਾਰ-ਵਾਰ ਬੇਨਤੀਆਂ ਕਰਦੇ ਆਉਂਦੇ ਆ ਤੇ ਗੱਡੀ ਤੇ ਲੰਘ ਜਾਂਦੇ ਆ ਤੇ ਵੇਹਦੇ ਥੱਲੇ ਕੁਝ ਨਹੀਂ। ਅਸੀਂ ਤੇ ਕੱਲ ਵੀ ਐਸਡੀਓ ਸਾਹਿਬ ਆਏ ਡਰੇਨ ਵਿਭਾਗ ਵਾਲੇ, ਉਹਨਾਂ ਨੂੰ ਬੇਨਤੀ ਕੀਤੀ, ਉਹ ਵੀ ਕਰਦੇ ਇੱਕ ਦੋ ਦਿਨਾਂ ਤਾਈਂ। ਤਹਿਸੀਲਦਾਰ ਸਾਹਿਬ ਆਏ, ਉਹਨਾਂ ਥੋੜਾ ਜਿਹਾ ਸਪੇਨ ਲੈ ਕੇ ਉਹਨਾਂ ਨੂੰ ਮਹਿਕਮੇ ਨੂੰ ਜਾਣੂ ਕਰਾਇਆ, ਪਰ ਉਹਨਾਂ ਨੇ ਤੇ ਕੋਈ ਨਹੀਂ। ਅਸੀਂ ਅੱਜ ਵੀ ਹੁਣ ਦਸ ਗਿਆਰਾਂ ਵੱਜ ਚੁੱਕੇ, ਅੱਜ ਤਾਈਂ ਕੋਈ ਵੀ ਇੱਕ ਭੋਰਾ ਜਿੰਨਾ ਨਹੀਂ ਆ। ਵੇਂਦਿਆਂ ਵੇਂਦਿਆਂ ਵੀਹ ਵੀਹ ਕੁ ਮਿੰਟ ਦੇ ਵਿੱਚ ਵੀਹ ਪੱਚੀ ਫੁੱਟ ਡਿੱਗ ਪਿਆ, ਸਿਰਫ ਸੜਕ ਹੀ ਰਹਿ ਗਈ ਆ ਜਿਹੜੀ। ਬਾਕੀ ਜੇ ਟੁੱਟ ਗਿਆ ਤੇ ਸਾਡੇ ਏਰੀਏ ਦਾ ਬਹੁਤ ਵੱਡਾ ਨੁਕਸਾਨ ਆ।
ਕਿਹੜੀ ਜਗ੍ਹਾ ਤੇ ਜਿਹੜਾ ਜਿਹੜਾ ਪਹਾੜ
ਇਹ ਇੱਥੇ ਸਾਹਮਣੇ ਪਏ ਚੌਂਤੀ ਨੰਬਰ ਬੁਰਜੀ ਆ ਜਿਹੜੀ ਬੰਦ ਹੀ, ਉਹ ਚੌਂਤੀ ਪੈਂਤੀ ਨੰਬਰ ਇੱਥੋਂ ਟੁੱਟਣ ਦਿਆ ਜੀ।
ਤਾਂ ਕੀ ਅਹ, ਹੁਣ ਮੰਗ ਕਰੋਗੇ?
ਮੰਗ ਤੇ ਸਾਡੀ ਇਹ ਨਾ ਤਾਂ ਸਾਡੇ ਕੋਲ ਸੰਦ ਸਾਧਨ ਨਾ ਕੋਈ ਕੋਈ ਮਹਿਕਮਾ ਦੇਵੇ ਜਾਂ ਕੁਝ ਕਰੇ, ਕੋਈ ਇਹਦਾ ਕੋਈ ਕਰੀਏ ਹਿੱਲਾ ਕਰੀਏ। ਸਾਨੂੰ ਤਾਂ ਇੱਥੇ ਕੋਈ ਵੀ ਨਹੀਂ ਇਹਦੇ ਵਿੱਚ, ਨਾ ਕੋਈ ਤੋੜਾ ਨਹੀਂ ਕਿਸੇ ਕਿਸਮ ਦਾ ਕੋਈ ਵੀ ਨਹੀਂ ਹੈਗਾ, ਨਾ ਤੇ ਮਹਿਕਮੇ ਦਾ ਕੋਈ ਇੱਥੇ ਅਫਸਰ ਹੀ ਪਹੁੰਚਿਆ ਸਾਡੇ ਕੋਲ।
ਬਸ ਸਰਜਾ ਜੀ।
ਹਾਂਜੀ, ਕੀ ਕਹਿਣਾ ਚਾਹੋਗੇ ਬੰਨ ਦਾ ਜਿਹੜਾ?
ਇਹ ਜਿਹੜਾ ਬੰਨ ਆ ਨਾ ਇਸ ਟਾਈਮ ਤੇ ਬੜੀ ਮੁਸ਼ਕਲ ਦੀ ਸਥਿਤੀ ਬਣ ਗਈ ਹੈ। ਸੱਤ ਕੁ ਵਜੇ ਜਿਹੜਾ ਉਹਨਾਂ ਬਹੁਤ ਜ਼ਿਆਦਾ ਢਾਉਣ ਲੱਗ ਪਿਆ ਦਰਿਆ, ਤੇ ਇਹ ਸੰਗਤ ਦੇ ਸਹਿਯੋਗ ਦੇ ਨਾਲ ਨਾ ਇਸ ਟਾਈਮ ਤੇ ਕੰਮ ਰੋਕ ਤੇ ਗਿਆ ਵਾ, ਫੇਰ ਵੀ ਕੰਮ ਕੱਚਾ ਵਾ। ਸਾਡੀ ਬੇਨਤੀ ਹੈ ਮਹਿਕਮੇ ਨੂੰ ਵੀ ਇਹਨੂੰ ਨਾ ਬਿਲਕੁਲ ਪੱਕਾ ਕੀਤਾ ਜਾਵੇ। ਜੇ ਬੰਨ ਤੋਂ ਖਿਸਕ ਜਾਂਦਾ ਨਾ, ਮੇਰੀ ਕਹਿਣ ਤੋਂ ਭਾਵ ਇਹ ਅੱਠਾਂ ਨੌਂ ਪਿੰਡਾਂ ਨੂੰ ਮਾਰ ਪਾਊਗਾ। ਠੀਕ ਆ। ਇਹ ਹਰ ਸਾਲ ਜਿਹੜੀ ਆ ਨਾ ਇਹ ਬਿਮਾਰੀ ਆ ਜਿਹੜੀ ਸ਼ੁਰੂ ਹੋ ਜਾਂਦੀ ਆ। ਅੱਜ ਮਹਿਕਮੇ ਨੂੰ ਪਤਾ ਲੱਗ ਗਿਆ ਵੀ ਇੱਥੋਂ ਬੰਨ ਮਾੜਾ, ਅੱਜ ਉਹ ਸਾਡਾ ਡੀਸੀ ਸਾਹਿਬ ਵੀ ਆਉਣ, ਪਰ ਪਹਿਲਾਂ ਕੋਈ ਇਸ ਇਲਾਕੇ ਦੀ ਸਾਰ ਨਹੀਂ ਲੈਂਦਾ। ਤੇ ਇਹ ਪੰਨ ਜਿੱਥੇ ਅੱਗੇ ਮਾੜਿਆਂ ਨਾਲ ਕੋਈ ਪਕਾਈ ਕੀਤੀ ਗਈ ਆ ਨਾ, ਇਹ ਥਾਂ ਦੀ ਵੀ ਜਿਹੜੀ ਪਕਾਈ ਕੀਤੀ ਜਾਵੇ। ਮੇਰੀ ਬੇਨਤੀ ਹੈ ਸਾਰੀ ਸੰਗਤ ਨੂੰ, ਇਲਾਕੇ ਦੀ ਨੂੰ, ਜਿੱਥੋਂ ਤੱਕ ਵੀ ਸਾਡੀ ਆਵਾਜ਼ ਜਾਂਦੀ ਹੋਵੇ, ਭਰਾਓ ਅੱਗੇ ਵੀ ਤੁਸੀਂ ਸਾਡਾ ਮੋਢੇ ਨਾਲ ਮੋਢਾ ਲਾ ਕੇ ਤੇ ਜਿਹੜਾ ਇਹ ਦੁੱਖ ਨੂੰ ਹੱਲ ਕਰਦੇ ਜੇ। ਜਿੱਥੇ ਮਹਾਂਪੁਰਖ ਸੁੱਖਾ ਬਾਬਾ ਸੁੱਖਾ ਸਿੰਘ ਸਰਹਾਲੀ ਸਾਹਿਬ ਵਾਲੇ ਹੋਰ ਮਹਾਂਪੁਰਖਾਂ ਦੀ ਸੰਗਤ ਆਉਂਦੀ ਆ, ਧੰਨਵਾਦ ਮਹਾਂਪੁਰਖ ਬਾਬਾ ਸੁੱਖਾ ਹੁੰਦਾ ਸਰਹਾਲੀ ਸਾਹਿਬ ਵਾਲਿਆਂ ਦਾ, ਥਾਂ ਥਾਂ ਤੇ ਉਹਨਾਂ ਦੀਆਂ ਸੇਵਾ ਚੱਲਦੀ ਆ। ਇੱਥੇ ਵੀ ਉਹਨਾਂ ਦੇ ਸਿੰਘ ਘੱਲੇ ਆ, ਇੱਥੇ ਵੀ ਪੂਰੇ ਲੰਗਰ ਪਾਣੀ ਚੱਲਦਾ ਆ।
ਕਿਹੜੀ ਬੁਰਜੀ ਦੇ ਆ ਲਾਗੇ ਟੁੱਟਾ ਜਿਹੜਾ?
ਇਹ ਜੀ ਜਿਹੜਾ ਹੈਗੀ ਆ ਸਰਦਾਰ ਰਾਮ ਸਿੰਘ ਡੱਲੇਕੇ, ਜਿਹੜੀ ਪਿੰਡ ਨੂੰ ਸਿੱਧੀ ਬੁਰਜੀ ਆ, ਜਿਹੜੀ ਵੱਡੀ ਸੜਕ ਜਾਂਦੀ ਆ ਮੇਨ, ਉੱਥੇ ਆ ਖਤਰਾ। ਜੇ ਵੇਲੇ ਜਿਹੜੇ ਵੀ ਮੇਰੇ ਭਰਾ ਨੇ ਕੋਈ ਸੇਵਾ ਜਾਂ ਹਿੱਸਾ ਪਾਉਣਾ ਹੋਵੇ ਉਹ ਆ ਕੇ ਪਾ ਸਕਦਾ। ਔਖੀ ਘੜੀ ਵਿੱਚ ਜੇ ਕਿਸੇ ਨਾਲ ਖਲੋ ਹੀ ਜਾਈਏ ਨਾ, ਉਹ ਬੜਾ ਹੁੰਦਾ। ਇਹ ਜਿਹੜੀ ਮਾਰ ਆ ਸਾਨੂੰ ਹਰ ਸਾਲ ਦੀ ਮਾਰ ਪੈਂਦੀ ਆ।
ਇਹ ਜਿਹੜੀ ਮਾਰ ਬਹੁਤ ਵੱਡੀ ਮਾਰ ਆ, ਜਿਹੜੀਆਂ ਲੋਕਾਂ ਦੀਆਂ ਜ਼ਮੀਨਾਂ ਢਹਿ ਗਈਆਂ ਜਾਂ ਘਰ ਢਹਿ ਗਏ ਨਾ, ਉਹਨਾਂ ਦੀ ਅੱਜ ਤੱਕ ਘਰਾਂ ਚੋਂ ਗਰੀਬੀ ਨਹੀਂ ਨਿਕਲੀ। ਮੇਰੀ ਬੇਨਤੀ ਆ ਸਰਕਾਰ ਨੂੰ, ਇਹ ਬਹੁਤ ਪੁਖਤਾ ਹੱਲ ਕੀਤਾ ਜਾਵੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜਾ ਮੁੜ ਕੇ ਬਾਰ-ਬਾਰ ਸਾਨੂੰ ਹਰ ਸਾਲ ਜਿਹੜਾ ਖਪਾਰ ਨਾ ਕਰਨਾ ਪਵੇ।